ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕੋਈ ਆਵੇ ਸੰਤੋ, ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ।
ਵਾਹਿਗੁਰੂ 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 ਵਾਹਿਗੁਰੂ। ਅੱਜ ਦੀ ਜਗਿਆਸਾ ਦੇ ਪ੍ਰਥਾਏ ਭਾਈ ਸਾਹਿਬ ਜੀ ਨੇ ਫਰਮਾਇਆ ਹੈ, ਅਸੀਂ ਤਾਂ ਦਾਤਾ ਜੀ ਦੇ ਦਰ ਤੇ ਬੈਠੇ ਰਹਿਣਾ ਹੈ। ਦਰ ਤੋਂ ਪਰੇ ਸਾਡੇ ਆਪਣੇ ਔਗਣ ਹੀ ਰੱਖ ਰਹੇ ਹਨ। ਸਾਰਾ ਦਿਨ ਅਸੀਂ ਆਬਜੈਕਟਲੀ ਪਦਾਰਥਾਂ ਵਿੱਚ ਹੀ ਰੁੱਝੇ ਰਹਿੰਦੇ ਹਾਂ। ਇਸ ਵਾਸਤੇ ਅਸੀਂ ਤਰਲੇ ਵੀ ਕਰਦੇ ਹਾਂ। ਜਦ ਕਦੇ ਸਬਜੈਕਟਿਵਲੀ ਆਤਮੀਅਤਾ ਵਿੱਚ ਜਾਈਏ ਤਾਂ ਮਿਲਾਪ ਸੰਭਵ ਹੈ। ਦਹਿਲੀਜ਼ਾਂ ਤੇ ਬੈਠਣਾ ਸਾਧਨਾ ਹੈ ਤੇ ਸਾਧਨ ਮਿਲਾਪ ਦਾ ਕਾਰਨ ਬਣਦੇ ਹਨ। ਗੁਰਮਤਿ ਸਿਖਲਾਉਂਦੀ ਹੈ ਅਨੰਤ ਇੰਤਜ਼ਾਰ, ਅਨੰਤ ਪਿਆਰ, ਫਿਰ ਅਨੰਤ ਦਇਆ। ਵਾਹਿਗੁਰੂ ਜੀ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਫਿਰ ਇਸ ਸ੍ਰਿਸ਼ਟੀ ਦੇ ਮਨੁੱਖੀ ਸਰੀਰਾਂ ਦੀ ਛਪਰੀ ਬਣਾ ਕੇ ਉਹਦੇ ਵਿੱਚ ਹੀ ਲੁਕ ਬੈਠਾ ਹੈ। ਸਾਡੀ ਉਸ ਤੋਂ ਕੋਈ ਵੱਖਰੀ ਹੋਂਦ ਨਹੀਂ ਹੈ। ਉਹ ਸਾਡੇ ਵਿੱਚ ਹੈ, ਅਸੀਂ ਉਸ ਵਿੱਚ ਹਾਂ। ਬਸ ਸਾਡਾ ਕੰਮ ਹੈ ਖੇਤ ਨੂੰ ਗੋਡੀ ਜਾਣਾ, ਮਜ਼ਦੂਰੀ ਦੇਣਾ ਮਾਲਕ ਦਾ ਕੰਮ ਹੈ। ਜਿਸ ਤਰ੍ਹਾਂ ਜਦ ਇੱਕ ਵਾਰੀ ਲੱਕੜੀ ਨੂੰ ਅੱਗ ਲੱਗ ਜਾਏ, ਉਹ ਫਿਰ ਬੁਝਦੀ ਨਹੀਂ, ਇਸੇ ਤਰ੍ਹਾਂ ਸਾਡੀ ਵਾਹਿਗੁਰੂ ਨਾਲ ਮਿਲਾਪ ਦੀ ਲਗਨ ਲੱਗ ਜਾਵੇ, ਚਾਹ ਬਣ ਜਾਵੇ ਤੇ ਸਦਾ ਜਾਰੀ ਰਹਿੰਦੀ ਹੈ।
ਦੁਨੀਆ ਤਪ ਰਹੀ ਹੈ, ਸਿਮਰਨ ਨਾਲ ਠੰਡ ਪੈਂਦੀ ਹੈ। ਸਿਮਰਨ ਅਭਿਆਸੀ ਨੂੰ ਇਹ ਵੀ ਕਾਫੀ ਹੈ। ਪੁੱਗੀਆਂ ਹੋਈਆਂ ਰੂਹਾਂ ਰੱਬ ਜੀ ਵਿੱਚ ਸਮਾ ਕੇ ਫਿਰ ਸੰਸਾਰ ਵਿੱਚ ਵਾਪਸ ਆਉਂਦੀਆਂ ਹਨ। ਗੁਰੂ ਨਾਨਕ ਦੇਵ ਜੀ ਨੇ ਸਾਰੇ ਸੰਸਾਰ ਨੂੰ ਜੋ ਤਾਰਨਾ ਹੋਇਆ, ਇਸ ਲਈ ਸਾਨੂੰ ਗੁਰੂ ਨਾਨਕ ਦੇਵ ਜੀ ਤੇ ਤਰਸ ਕਰਨਾ ਚਾਹੀਦਾ ਹੈ। ਅਸਾਂ ਉਹ ਸਾਰੇ ਪਰਹੇਜ਼ ਕਰਨੇ ਹਨ, ਦਵਾਈ ਖਾਣੀ ਹੈ ਜੋ ਸਾਡੇ ਉਸ ਵੈਦ ਨੇ ਸਾਨੂੰ ਦੱਸੀ ਹੈ। ਜਿਹੜਾ ਮਰੀਜ਼ ਡਾਕਟਰ ਦੇ ਦੱਸੇ ਪਰਹੇਜ਼ ਨਹੀਂ ਰੱਖਦਾ, ਸਮਝੋ ਡਾਕਟਰ ਤੇ ਤਰਸ ਨਹੀਂ ਕਰ ਰਿਹਾ ਤੇ ਆਪਣੀ ਬਿਮਾਰੀ ਤੇ ਡਾਕਟਰ ਦੀ ਖੇਚਲ ਵਧਾ ਰਿਹਾ ਹੈ। ਇਸ ਤਰ੍ਹਾਂ ਡਾਕਟਰ ਦਾ ਕੰਮ ਕਿਵੇਂ ਘਟੇਗਾ? ਅਸਾਂ ਬ੍ਰਹਮ ਨਹੀਂ ਬਣਨਾ, ਸ਼ੋਹਰਤ ਤੇ ਤਾਕਤ ਨਹੀਂ ਮੰਗਣੀ। ਅਸਾਂ ਉਸ ਦੇ ਦਰ ਤੇ ਬੈਠ ਕੇ ਉਸ ਦੇ ਦਰਸ਼ਨ ਦੀ ਚਾਹ ਦੀ ਅਰਦਾਸ ਕਰਨੀ ਹੈ। ਉਸ ਦੇ ਤਰਾਣ ਨਾਲ ਹੀ ਉਸ ਨੂੰ ਮਿਲਣਾ ਹੈ। ਮਨ ਤੇ ਸਦਾ ਪਹਿਰਾ ਦੇਣਾ ਹੈ। ਇਹੀ ਬਣਾਉਂਦਾ ਹੈ ਤੇ ਇਹੀ ਵਿਗਾੜਦਾ ਹੈ। ਵਾਹਿਗੁਰੂ ਤੇ ਰੂਹ ਦਾ ਮਿਲਾਪ ਕਿਵੇਂ ਹੁੰਦਾ ਹੈ, ਸਾਨੂੰ ਇਸ ਦਾ ਕਿਸ ਤਰ੍ਹਾਂ ਗਿਆਨ ਹੋ ਸਕਦਾ ਹੈ, ਜਦ ਕਿ ਸਾਨੂੰ ਨਦੀ ਤੇ ਸਮੁੰਦਰ ਦੇ ਮਿਲਾਪ ਦਾ ਵੀ ਠੀਕ ਤਰ੍ਹਾਂ ਇਲਮ ਨਹੀਂ ਹੈ। ਇੰਗਲਿਸ਼ ਚੈਨਲ ਬਰਤਾਨੀਆ ਦੇ ਤੇ ਫਰਾਂਸ ਦੇ ਦਰਮਿਆਨ ਵਿੱਚ ਸਮੁੰਦਰੀ ਮਾਰਗ ਹੈ। ਇਸ ਵਿੱਚ ਇੱਕ ਗਰਮ ਪਾਣੀ ਦੀ ਨਦੀ ਵਗਦੀ ਹੈ। ਉਹ ਹੈ ਤੇ ਸਮੁੰਦਰ ਵਿੱਚ, ਪਰ ਉਸ ਦਾ ਪਾਣੀ ਬਾਕੀ ਸਮੁੰਦਰ ਦੇ ਪਾਣੀ ਤੋਂ ਅਲੱਗਾ ਰਹਿੰਦਾ ਹੈ। ਸਾਡੀ ਸੁਰਤ ਦੇ ਦੋ ਹਿੱਸੇ ਹੁੰਦੇ ਹਨ। ਸਿਮਰਨ ਜਾਰੀ ਰਹੇ ਤਾਂ ਉਹ ਸਮਾਂ ਆ ਜਾਂਦਾ ਹੈ ਜਦ ਸੁਰਤ ਦਾ ਉਤਲਾ ਹਿੱਸਾ ਕੰਮਕਾਜ ਕਰਦਾ ਰਹਿੰਦਾ ਹੈ ਤੇ ਨਿਚਲਾ ਹਿੱਸਾ ਨਾਮ ਵਿੱਚ ਰੁੱਝਾ ਰਹਿੰਦਾ ਹੈ। ਉੱਥੇ ਨਾਮ ਜਾਰੀ ਰਹਿੰਦਾ ਹੈ। ਜਿਵੇਂ ਰੋਟੀ ਅਸੀਂ ਮਨ ਦੇ ਗਿਆਤ ਹਿੱਸੇ ਨਾਲ ਖਾਂਦੇ ਹਾਂ, ਅੱਖਾਂ ਦੇਖਦੀਆਂ ਹਨ, ਹੱਥ ਕਰਮ ਕਰਦੇ ਹਨ, ਮੂੰਹ ਚਿੱਥਦਾ ਹੈ। ਇਹ ਕੁਛ ਤੇ ਸਾਡੇ ਧਿਆਨ ਗੋਚਰ ਹੈ ਉੱਪਰੋਂ ਉੱਪਰੋਂ, ਪਰ ਹਜਮ ਇਸ ਨੂੰ ਅਗਿਆਤ ਹਿੱਸਾ ਹੀ ਕਰਦਾ ਹੈ। ਉੱਥੇ ਸਾਡਾ ਕੋਈ ਦਖਲ ਨਹੀਂ ਹੈ। ਰਾਗੀ ਜਾਂ ਧਾਰਮਿਕ ਕਰਿੰਦਾ ਰੁਪਈਆਂ ਦੀ ਲਾਲਸਾ ਕਰਕੇ ਕੀਰਤਨ ਕਰੇ ਜਾਂ ਸੇਵਾ ਕਰੇ ਤਾਂ ਗੁਰਮੁਖ ਨੂੰ ਸਵਾਦ ਨਹੀਂ ਆਵੇਗਾ, ਉਹ ਉੱਠ ਕੇ ਚਲਾ ਜਾਏਗਾ। ਤੇ ਜੇ ਵਾਹਿਗੁਰੂ ਜੀ ਨੂੰ ਸੁਣਾਉਣ ਦੀ ਖਾਤਰ ਕੀਰਤਨ ਤੇ ਸੇਵਾ ਹੋਵੇ ਤਾਂ ਰਸ ਵੀ ਆਏਗਾ ਤੇ ਉਸ ਨੂੰ ਮਾਇਆ ਵੀ ਬਹੁਤ ਆ ਜਾਏਗੀ। ਕਿਉਂਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਸ ਅਵਸਥਾ ਨੂੰ ਇਸ ਤਰ੍ਹਾਂ ਕਿਹਾ ਹੈ ਕਿ ਸੁਣਾਉਣ ਵਾਲਾ ਪ੍ਰਵਕਤਾ ਸੰਤੋਖੀ ਹੋਵੇ, ਸੁਣਨ ਵਾਲਾ ਗੁਰਮੁਖ ਸਤਸੰਗੀ ਸਖੀ ਹੋਵੇ, ਫਿਰ ਇਹ ਸਤਸੰਗ ਹੋ ਜਾਏਗਾ, ਅੰਮ੍ਰਿਤ ਝਰੇਗਾ, ਪਦਾਰਥਾਂ ਦੀ ਵੀ ਕੋਈ ਟੋਟ ਨਹੀਂ ਰਹੇਗੀ। ਨਾਮ ਸਿਰਫ ਸਾਧਨ ਨਹੀਂ, ਸਿੱਧੀ ਵੀ ਹੈ। ਨਾਮ ਨਾਮੀ ਨਾਲ ਅਭੇਦ ਹੈ ਤੇ ਉਸੇ ਵਿੱਚ ਲੈ ਜਾਂਦਾ ਹੈ। ਜਿਵੇਂ ਗ੍ਰਾਂਡ ਟਰੰਕ, ਜਿਹਨੂੰ ਜੀਟੀ ਰੋਡ ਵੀ ਆਖਦੇ ਹਾਂ, ਅੰਮ੍ਰਿਤਸਰ ਪੁੱਜਦੀ ਹੈ ਤੇ ਆਪ ਅੰਮ੍ਰਿਤਸਰ ਦਾ ਹਿੱਸਾ ਵੀ ਹੈ, ਅੰਮ੍ਰਿਤਸਰ ਵੀ ਬਣ ਜਾਂਦੀ ਹੈ। ਤੇ ਜਦ ਆਦਮੀ ਪੂਰਨ ਵੀ ਹੋ ਜਾਏ ਤਦ ਵੀ ਨਾਮ ਤੇ ਕੀਰਤਨ ਨਾ ਛੱਡੇ। ਪੰਚਮ ਪਾਤਸ਼ਾਹ ਜੀ ਨੇ ਤਾਂ ਇੱਕ ਥਾਵੇਂ ਆਪਣੀ ਇਹ ਲਾਲਸਾ ਪ੍ਰਗਟ ਕੀਤੀ ਹੈ ਕਿ ਮੇਰੇ ਜਦ ਤੱਕ ਸਾਸ ਹਨ ਮੈਂ ਸਦਾ ਸਿਮਰਨ ਕਰਦਾ ਰਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਅਥਾਹ ਸਾਗਰ ਹੈ। ਆਤਮਿਕ ਬਿਮਾਰਾਂ ਲਈ ਅਪਾਰ ਔਸ਼ਧੀ ਭੰਡਾਰ ਹੈ। ਇਸ ਵਿੱਚ ਸਭ ਬਿਮਾਰੀਆਂ ਦੀ ਦਵਾਈ ਹੈ। ਸਿਰ ਦਰਦ ਵਾਸਤੇ ਸਿਰ ਦਰਦ ਦੀ ਦਵਾਈ ਹੀ ਖਾਣੀ ਚਾਹੀਦੀ ਹੈ, ਨਾ ਕਿ ਪੇਟ ਦਰਦ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਅਥਾਹ ਸਾਗਰ ਹੈ। ਆਤਮਿਕ ਬਿਮਾਰੀ ਲਈ ਅਪਾਰ ਔਸ਼ਧੀ ਭੰਡਾਰ ਹੈ। ਇਸ ਵਿੱਚ ਸਭ ਬਿਮਾਰੀਆਂ ਦੀ ਦਵਾਈ ਹੈ। ਫਿਰ ਇਹ ਸਾਨੂੰ ਸੋਝੀ ਹੋਣੀ ਚਾਹੀਦੀ ਹੈ ਕਿ ਸਿਰ ਦਰਦ ਵਾਸਤੇ ਸਿਰਫ ਸਿਰ ਦੀ ਦਵਾਈ ਖਾਣੀ ਚਾਹੀਏ, ਨਾ ਕਿ ਪੇਟ ਦਰਦ ਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਬੜੇ ਧਿਆਨ ਨਾਲ ਕਰੋ। ਫਿਰ ਵੀ ਜੇ ਕੋਈ ਤੁਕ ਜਾਂ ਇਸ਼ਾਰਾ ਸਮਝ ਵਿੱਚ ਨਾ ਆਵੇ ਤਾਂ ਫਿਕਰ ਨਾ ਕਰੋ, ਪਾਠ ਜਾਰੀ ਰੱਖੋ। ਇਹ ਸੰਭਵ ਹੈ ਕੁਛ ਅੱਗੇ ਚੱਲ ਕੇ ਪੂਰਾ ਸ਼ਬਦ ਹੀ ਮਿਲ ਜਾਵੇਗਾ ਉਸ ਨੁਕਤੇ ਨੂੰ ਖੋਲ੍ਹਣ ਵਾਸਤੇ ਜੋ ਪਹਿਲਾਂ ਸਮਝ ਨਹੀਂ ਆਇਆ ਸੀ। ਲੋਕਾਂ ਤੋਂ ਅਰਥ ਜਾਂ ਕਥਾ ਬੜੇ ਸਾਵਧਾਨ ਹੋ ਕੇ ਸੁਣੋ। ਕਈ ਆਪਣੇ ਮਤਲਬ ਵਾਸਤੇ ਗੁੰਮਰਾਹ ਕਰਦੇ ਹਨ। ਯਾਦ ਰੱਖਣਾ, ਨਾਮ ਹੀ ਨਿਰਗੁਣ ਤੇ ਸਰਗੁਣ ਬ੍ਰਹਮ ਹੈ, ਨਾਮ ਹੀ ਪਰਮੇਸ਼ਰ ਹੈ। ਇਸ ਨੁਕਤੇ ਤੋਂ ਕਿਸੇ ਦੇ ਕਥਨ ਨਾਲ ਡੋਲਣਾ ਨਹੀਂ।